ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ। ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ। ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜ੍ਹਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਹੋਈ ਸ਼ਹੀਦੀ ਬੱਚਿਆਂ ਦੀ, ਦੋ ਪਲ ਨੀਹਾਂ ਕੋਲ ਜਾ ਬਹੀਏ। ਜਿੱਥੇ ਠੰਡੇ ਬੁਰਜ ਵਿੱਚ ਲਾਲ ਠਰੇ, ਅਸੀਂ ਜਾ ਕੇ ਉੱਥੇ ਰਾਤ ਰਹੀਏ। ਜਿੱਥੇ ਸਿੱਖੀ ਮਹਿਲ ਉਸਾਰੇ ਗਏ, ਬੱਚਿਆਂ ਨੂੰ ਜਗ੍ਹਾ ਦਿਖਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ।
ਹਾਂਜੀ ਵੀਰ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਜੋ ਇਹ ਤੁਸੀਂ ਲੰਗਰ ਲਗਾਇਆ ਪਕੌੜਿਆਂ ਦਾ, ਸੋ ਇਹਦੇ ਵਿੱਚ ਮਤਲਬ ਕਿ ਕਿਸ ਬੇਸ ਤੇ ਇਹ ਲੰਗਰ ਹੈ ਤੇ ਕਿਹਦਾ ਕਿਹਦਾ ਤੁਹਾਡੇ ਨਾਲ ਇਸ ਲੰਗਰ ਦੇ ਵਿੱਚ ਸਹਿਯੋਗ ਹੈ?
ਧੀਮਾਨ ਜੀ, ਇਹ ਲੰਗਰ ਟੈਂਪੂ ਯੂਨੀਅਨ ਅਤੇ ਮਾਰਕੀਟ ਦੇ ਸਹਿਯੋਗ ਨਾਲ, ਬੈਂਕ ਦੇ ਸਹਿਯੋਗ ਨਾਲ, SBI ਦੇ ਨਾਲ ਜੀ ਇਹ ਲੰਗਰ ਲਾਇਆ ਜੀ।
ਜੀ।
ਹਾਂਜੀ, ਇਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਦੀ ਯਾਦ ਨੂੰ ਸਮਰਪਿਤ।
ਉਹਨਾਂ ਦੀ ਯਾਦ ਨੂੰ ਠੀਕ ਹੈ ਜੀ।
ਸਮਰਪਿਤ, ਹਾਂਜੀ।
ਸੋ ਪਹਿਲਾਂ ਵੀ ਲਗਾਉਂਦੇ ਆ ਰਹੇ?
ਪਹਿਲਾਂ ਲਾਉਂਦੇ ਆ ਜੀ, ਛਬੀਲ ਵੀ ਲਾਉਂਦੇ ਆ ਹਰ ਸਾਲ ਤੇ ਆਹ ਲੰਗਰ ਵੀ ਚਾਹ ਪਕੌੜਿਆਂ ਦੇ ਲਾਉਂਦੇ ਆ ਹਰ ਸਾਲ।
ਜੀ।
ਹਾਂਜੀ।
ਜਦੋਂ ਛਬੀਲ ਦਾ ਟਾਈਮ ਹੁੰਦਾ ਤਾਂ ਛਬੀਲ ਲਵਾਉਂਦੇ ਆ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਬਾਬਾ ਨਾਨਕ ਜੀ ਨੇ 20 ਰੁਪਏ ਦੇ ਵਿੱਚ ਇਹ ਲੰਗਰ ਚਲਾਇਆ ਇਹ ਚੱਲਦੇ ਰਹਿਣਗੇ?
ਲੰਗਰ ਚੱਲਦੇ ਰਹਿਣਗੇ ਜੀ। ਹਾਂਜੀ, ਇਹ ਲੰਗਰ ਚੱਲਦੇ ਰਹਿਣਗੇ ਹਾਂਜੀ, ਹਾਂਜੀ।
ਜੀ। ਬਿਲਕੁਲ। ਸੋ ਅੱਜ ਕਿਹੜੇ ਕਿਹੜੇ ਪਦਾਰਥ ਨੇ, ਕਿਹੜੀਆਂ ਕਿਹੜੀਆਂ ਵਸਤੂਆਂ ਨੇ ਜਿਨ੍ਹਾਂ ਦਾ ਲੰਗਰ ਚੱਲ ਰਿਹਾ?
ਇਹ ਚਾਹ ਪਕੌੜਾ ਜੀ।
ਜੀ।
ਹਾਂਜੀ।
ਓਕੇ ਜੀ।
ਹਾਂ, ਚਾਹ ਪਕੌੜੇ ਦਾ ਲੰਗਰ ਸ਼ਾਮ ਤੱਕ ਚੱਲਣਾ ਜੀ।
ਸ਼ਾਮ ਤੱਕ ਚੱਲਣਾ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਸੋ ਧੰਨਵਾਦ ਜੀ ਬਹੁਤ ਬਹੁਤ।
Thank you ਜੀ, thank you.
ਹਾਂਜੀ ਵੀਰ ਜੀ, ਕੀ ਕਹੋਗੇ ਜੀ, ਇਹ ਲੰਗਰ ਲਗਾਇਆ ਜਾਂਦਾ ਹਰ ਸਾਲ, ਸੋ ਅੱਜ ਵੀ ਠੰਡ ਵੀ ਬਹੁਤ ਹੈ ਤੇ ਚਾਹ ਵੀ ਚੱਲ ਰਹੀ ਹੈ, ਪਕੌੜੇ ਵੀ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੀ ਅਸੀਂ ਚਾਰ ਸਾਹਿਬਜ਼ਾਦਿਆਂ ਦੀ ਯਾਦ 'ਚ ਲਗਾਇਆ ਗਿਆ ਜੀ।
ਜੀ।
ਹਾਂਜੀ, ਇਹ ਜਦ ਤੱਕ ਅਸੀਂ ਲਗਾਉਂਦੇ ਰਹਾਂਗੇ ਜੀ, ਹਰ ਸਾਲ ਲਗਾਉਂਦੇ ਰਹਾਂਗੇ ਜੀ।
ਹਰ ਸਾਲ ਲਾਉਂਦੇ?
ਹਾਂਜੀ, ਹਾਂਜੀ, ਇਹ ਸਾਡਾ ਦੂਸਰਾ ਲੰਗਰ ਹੈ ਜੀ।
ਜੀ।
ਹਾਂਜੀ, ਚਾਹ ਪਕੌੜੇ ਦਾ ਜੀ। ਓਕੇ। ਅੱਛਾ, ਛਬੀਲ ਵੀ ਸਾਡੀ ਦੂਸਰੀ ਹੈ ਜੀ, ਇਹ ਦੂਸਰੀ ਛਬੀਲ ਤੀ ਸਾਡੀ।
ਜੀ।
ਹਾਂਜੀ, ਇਹ ਹਰ ਸਾਲ ਅਸੀਂ ਜਦ ਤੱਕ ਲਗਾਉਂਦੇ ਰਹਾਂਗੇ ਜੀ।
ਸੋ ਕਿਹਦਾ ਕਿਹਦਾ ਸਾਥ ਮੰਨਦੇ ਹੋ ਇਹਦੇ ਚ?
ਸਾਡੇ ਯਾਰ ਮਿੱਤਰਾਂ ਦੇ, ਯਾਰ ਦੋਸਤਾਂ ਦਾ ਜੀ।
ਪੂਰੀ ਸੰਗਤ ਦਾ ਸਹਿਯੋਗ ਹੈ।
ਹਾਂਜੀ, ਹਾਂਜੀ, ਟੈਂਪੂ ਯੂਨੀਅਨ ਹਾਂਜੀ, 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 ਹਾਂਜੀ।
ਤੇ ਤੁਹਾਡੀ ਟੈਂਪੂ
ਸਾਡੇ ਬਾਬਾ ਜੀ ਦਾ ਜ਼ਿਆਦਾ ਸਹਿਯੋਗ ਹੈ ਜੀ, ਇਹ ਸਾਡੇ
ਸਾਡੇ ਬਾਬਾ ਜੀ ਇੱਧਰ।
ਬਾਬਾ ਜੀ।
ਹਾਂਜੀ, ਸਾਡੇ ਬੁਲਾਏ ਸਾਡਾ ਸਭ ਨਾਲੋਂ ਜ਼ਿਆਦਾ ਸਹਿਯੋਗ ਇਹਨਾਂ ਦਾ ਜੀ।
ਸਾਡੇ ਬਾਬਾ ਜੀ ਜ਼ਿਆਦਾ।
ਇਹ ਬਾਬਾ ਜੀ ਹਰ ਸਮੇਂ ਮਤਲਬ ਕਿ ਹਰ ਉਹਦੇ ਵਿੱਚ ਖੜਦੇ ਆ। ਹਾਂਜੀ ਬਾਬਾ ਜੀ, ਕੀ ਕਹੋਗੇ ਜੀ ਇਹ ਲੰਗਰ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਪਾਰ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ।
ਵਾਹ ਜੀ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਜਿਹੜਾ ਲੰਗਰ ਆ, ਹਰ ਸਾਲ ਟੈਂਪੂ ਯੂਨੀਅਨ ਨਾਲ ਦੇ ਜਿਹੜੇ ਬੈਂਕ ਹੈ, ਦੁਕਾਨਾਂ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਲਾਇਆ ਜਾਂਦਾ ਹੈ।
ਜੀ।
ਕਿਰਪਾ ਕਰੇ ਮਹਾਰਾਜ, ਜਿਹੜੇ ਵੀ ਤਿਲ ਫੁੱਲ ਭੇਟਾ ਦਾਨ ਕਰਦੇ ਆ, ਸਮੱਗਰੀ ਦਿੰਦੇ ਆ, ਮਹਾਰਾਜ ਉਹਨਾਂ ਦੀ ਕਮਾਈਆਂ 'ਚ ਬਰਕਤ ਕਰੇ ਤੇ ਇਸ ਤਰ੍ਹਾਂ ਹੀ ਲੰਗਰਾਂ ਦੇ ਵਿੱਚ ਹਿੱਸੇ ਪਾਉਂਦੇ ਰਹਿਣ, ਪੰਥ ਦੀ ਚੜ੍ਹਦੀ ਕਲਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੋਨੂ ਜੀ, ਇਹ ਹਰ ਸਾਲ ਲੰਗਰ ਲਗਾਇਆ ਜਾਂਦਾ, ਠੰਡ ਜਿਵੇਂ ਬਹੁਤ ਹੈ ਅਤੇ ਸਾਹਿਬਜ਼ਾਦਿਆਂ ਨੂੰ ਸਮਰਪਿਤ, ਸੋ ਕੀ ਕਹਿਣਾ ਤੁਹਾਡਾ ਵੀ?
ਇਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਜੀ ਅੱਜ ਦਾ ਲੰਗਰ ਹੈ ਸਾਡਾ। ਲਾਸਾਨੀ ਜ਼ਿੰਦਗੀਆਂ ਜਿਹੜੀਆਂ ਛੋਟੀਆਂ ਜਿੰਦਾਂ ਮਹਾਰਾਜ ਦੇ ਲੇਖੇ ਲੱਗੀਆਂ ਬਾ, ਉਹਨਾਂ ਦੀ ਯਾਦ ਵਿੱਚ ਹੀ ਹਰ ਸਾਲ ਚੱਲਦਾ ਇੱਦਾਂ।
ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।